ਇਟਲੀ ਦੇ ਵਿੱਚ ਟਾਈਮ ਸਾਰਾ ਕੁਝ ਆ। ਤੁਸੀਂ ਅਗਰ ਲੇਟ ਹੁੰਦੇ ਹੋ ਕੰਮ 'ਤੇ, ਇੱਕ ਵਾਰੀ ਲੇਟ ਹੋ ਗਏ ਕੋਈ ਚੱਕਰ ਨਹੀਂ, ਦੋ ਤਿੰਨ ਵਾਰੀ ਲੇਟ ਹੁੰਦੇ ਹੋ, ਤੁਹਾਨੂੰ ਜੇ ਤੁਸੀਂ ਜਿੱਥੇ ਕੰਮ ਕਰਦੇ ਹੋ ਉਹ ਬੰਦੇ ਨੇ ਤੁਹਾਨੂੰ ਅਗਲੀ ਵਾਰ ਮਨ੍ਹਾ ਕਰ ਦੇਣਾ। ਇੱਥੇ ਸਭ ਤੋਂ ਸਖਤ ਜਿਹੜਾ ਰੂਲ ਆ ਜ਼ਿਆਦਾਤਰ ਉਹ ਟਾਈਮ ਦਾ ਮੰਨਿਆ ਜਾਂਦਾ, ਕਿਉਂਕਿ ਟਾਈਮ ਦੇ ਬੰਦੇ ਪੱਕੇ ਨੇ। ਵੱਧ ਤੋਂ ਵੱਧ ਦੋ ਚਾਰ ਮਿੰਟ ਬੰਦਾ ਲੇਟ ਆਉਂਦਾ, ਅਦਰਵਾਈਜ਼ ਇਹ ਬੰਦੇ ਛੇਤੀ ਲੇਟ ਨਹੀਂ ਹੁੰਦੇ ਹੈਗੇ। ਇਹਨਾਂ ਨੇ ਜਾਂ ਤਾਂ ਪਹਿਲਾਂ ਆਉਣਾ ਜਾਂ ਪੂਰੇ ਟਾਈਮ 'ਤੇ ਆਉਣਾ। ਕੋਈ ਕਿਤੇ ਪਿੰਡਾਂ ਪੁੰਡਾਂ ਦੇ ਵਿੱਚ ਮਾੜੀ ਮੋਟੀ ਕੋਈ ਵਰਕਸ਼ਾਪ ਛੋਟੀ ਮੋਟੀ ਹੈਗੀ ਆ, ਬੰਦਾ ਚੱਲ ਪੰਜ ਕੁ ਮਿੰਟ ਲੇਟ ਆਉਂਦਾ, ਪਰ ਹਰ ਵਕਤ ਜਿਹੜਾ ਇੱਥੇ ਟਾਈਮ ਹੈ ਉਹ ਤੁਹਾਡਾ ਜ਼ੀਰੋ ਹੋਣਾ ਚਾਹੀਦਾ। ਜਿਵੇਂ ਦੋ ਮਿੰਟ ਉੱਤੇ ਹੋ ਗਏ ਕੋਈ ਗੱਲ ਨਹੀਂ, ਤੁਹਾਡੇ ਫਿੰਗਰ ਪ੍ਰਿੰਟ ਹੁੰਦੇ ਆ, ਜੇ ਜੋ ਲੋਕ ਵਧੀਆ ਜਗ੍ਹਾਵਾਂ 'ਤੇ ਕੰਮ ਕਰਦੇ ਆ ਅਤੇ ਉਹਨਾਂ ਦੇ ਫਿੰਗਰ ਵਗੈਰਾ ਹੁੰਦੇ ਆ ਅਤੇ ਅੰਗੂਠਾ ਲਾ ਕੇ ਅੰਦਰ ਜਾਣਾ, ਪੰਜਾ ਲਾ ਕੇ ਅੰਦਰ ਜਾਣਾ। ਅਤੇ ਇਸ ਕਰਕੇ ਕਿਤੇ ਤਾਂ ਨੋਰਮਲ ਗੇਟ ਹੁੰਦੇ ਨੇ, ਬੰਦਾ ਵੈਸੇ ਹੀ ਅੰਦਰ ਚਲੇ ਜਾਂਦਾ, ਪਰ ਜਿਹੜਾ ਟਾਈਮ ਹੈ ਤੁਹਾਨੂੰ ਟਾਈਮ 'ਤੇ ਇਹ ਜਿਹੜੀ ਚੀਜ਼ ਆ ਜਾਣੀ ਕਰਨੀ ਚਾਹੀਦੀ ਆ। ਅਤੇ ਹੁਣ ਜਦੋਂ ਇੱਥੇ ਕਈ ਬੰਦੇ ਮੈਂ ਦੇਖੇ ਨੇ ਲੇਟ ਜਾਂਦੇ ਆ ਕੰਮਾਂ 'ਤੇ, ਅਤੇ ਕੰਮਾਂ 'ਤੇ ਜਾਣ ਕਰਕੇ ਥੱਕ ਥੁੱਕ ਜਾਂਦੇ ਆ ਅਤੇ ਦੂਜੀ ਵਾਰ ਲੇਟ ਹੋ ਜਾਂਦੇ ਅਤੇ ਛੁੱਟੀ ਕਰ ਲੈਂਦੇ ਆ। ਰਾਤ ਨੂੰ ਕਈ ਵਾਰੀ ਜ਼ਿਆਦਾ ਪੀਤੀ ਜਾਂਦੀ ਹੈ, ਬੰਦਾ ਛੁੱਟੀ ਖਾ ਪੀ ਲੈਂਦੇ ਨੇ ਕਈ ਬੰਦੇ। ਤਾਂ ਮੈਂ ਦੋ ਤਿੰਨ ਬੰਦੇ ਤਾਂ ਮੈਂ ਆਪਦੀ ਨਿਗ੍ਹਾ 'ਚ ਹੀ ਹਟਦੇ ਦੇਖੇ ਆ ਇੱਥੋਂ। ਕਿਉਂ ਕਿਉਂ ਉਹ ਕਹਿੰਦੇ ਵੀ ਇਹ ਰਾਤ ਨੂੰ ਯਾਰ ਪੀ ਲੈਂਦੇ ਆ ਜ਼ਿਆਦਾ ਅਤੇ ਖਿਲਾਰਾ ਬਾਹਲਾ ਪਾਉਂਦੇ ਆ, ਹੈ ਨਾ। ਕਈ ਬੰਦੇ ਨੇ ਜਿਹੜੇ ਪੰਜਾਬੀ ਵੀ, ਕੁਝ ਪਾਕਿਸਤਾਨ ਵੀ, ਕੋਈ ਬੰਗਲਾਦੇਸ਼ੀ, ਅਲੱਗ ਅਲੱਗ ਦੇਸ਼ਾਂ ਸ਼ਹਿਰਾਂ ਦੇ ਬੰਦੇ ਇੱਥੇ ਰਹਿੰਦੇ ਆ, ਤਾਂ ਖੱਪ ਖਾਨਾ ਕਰਦੇ ਆ। ਅਤੇ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨ ਦੀ ਕੋਸ਼ਿਸ਼ ਆਪਾਂ ਨੂੰ ਕਰਨੀ ਚਾਹੀਦੀ ਆ ਜਿਹੜੇ ਬੰਦੇ ਹੈਗੇ ਆ, ਕਿਉਂਕਿ ਇੱਕ ਬੰਦੇ ਦੇ ਨਾਲ ਬਾਕੀ ਤਿੰਨ ਬੰਦੇ ਵੀ ਹਟ ਜਾਂਦੇ ਆ ਕੰਮਾਂ ਤੋਂ। ਤਿੰਨ ਬੰਦੇ ਨੇ ਜਿਹੜੇ ਉਹ ਵੀ ਉਹਨਾਂ ਨੂੰ ਆਟੇ ਨੂੰ ਪੜੇਥਣ ਲੱਗ ਜਾਂਦਾ। ਇਸ ਕਰਕੇ ਜਿੱਥੇ ਤੁਸੀਂ ਰਹਿੰਦੇ ਹੋ ਟਾਈਮ ਦੇ ਪਾਬੰਦ ਅਤੇ ਛੁੱਟੀ ਤੋਂ ਪਰਹੇਜ਼, ਛੁੱਟੀ ਬਹੁਤ ਘੱਟ। ਜੇ ਛੁੱਟੀ ਕਰਨੀ ਤਾਂ ਸਬੂਤ ਵਾਲੀ ਛੁੱਟੀ ਹੋਣੀ ਚਾਹੀਦੀ ਹੈ ਵੀ ਮੈਨੂੰ ਬੁਖਾਰ ਹੈ ਭਾਈ, ਬੰਦਾ ਚੈੱਕ ਵੀ ਕਰੇ ਤੁਹਾਨੂੰ ਬੁਖਾਰ ਹੋਣਾ ਚਾਹੀਦਾ ਵੀ ਹਾਂ ਬਾਈ ਬੁਖਾਰ ਚੜ੍ਹਿਆ ਵਾਕਈ। ਅਤੇ ਇੱਕ ਦੋ ਛੁੱਟੀਆਂ ਕਰਕੇ ਵੀ ਬੰਦਾ ਛੇਤੀ ਜਿਹੜਾ ਹੈਗਾ ਇੱਥੇ ਉਹਨੂੰ ਵੀ ਮਤਲਬ ਤੂੰ ਆਈ ਨਾ ਯਾਰ ਕੱਲ੍ਹ ਨੂੰ, ਕਿਉਂਕਿ ਇਹਨਾਂ ਕੋਲੇ ਇੱਕ ਇੱਕ ਦੋ ਦੋ ਬੰਦੇ ਹੁੰਦੇ ਨੇ ਜਿਹੜੇ ਕੰਮ ਕਰਦੇ ਆ, ਤਾਂ ਇਹ ਕੰਮ ਨੂੰ ਜ਼ਿਆਦਾ ਮੂਹਰੇ ਰੱਖਦੇ ਆ। ਇਹ ਗਧਿਆਂ ਵਾਂਗ ਕੰਮ ਲੈਂਦੇ ਨੇ ਲੋਕ ਨੇ ਜਿਹੜੇ, ਕਿਤੇ ਰੂਲ ਵਾਈਜ਼ ਕੰਮ ਹੈਗਾ, ਪਰ ਖੇਤੀਬਾੜੀ ਦਾ ਜਿਹੜਾ ਕੰਮ ਆ ਜਾਂ ਹੋਰ ਕਈ ਕੰਮ ਨੇ, ਮਤਲਬ ਉਹ ਗਧਿਆਂ ਵਾਂਗ ਹੀ ਆ ਵੀ ਰੁਕਣਾ ਨਹੀਂ ਹੈਗਾ ਯਾਰ। ਇਹਨਾਂ ਨੂੰ ਐਂ ਹੁੰਦਾ ਵੀ ਨਿਬੜ ਜੇ ਸਾਰਾ ਕੰਮ, ਬੰਦੇ ਕਰ ਦੇਣ। ਇਸ ਕਰਕੇ ਆਪਣਾ ਨੋਰਮਲ, ਕਿਸੇ ਨੂੰ ਜ਼ੋਰ ਨਾ ਦਿਖਾਓ, ਕਿਸੇ ਬੰਦੇ ਨੂੰ ਫੁਰਤੀ ਨਾ ਦਿਖਾਓ ਜ਼ਿਆਦਾ, ਇਮਾਨਦਾਰੀ ਨਾਲ ਕੰਮ ਕਰਕੇ ਫੁਰਤੀ 'ਚ ਰਹੋ, ਪਰ ਕਿਸੇ ਨੂੰ ਇਹ ਨਾ ਦਿਖਾਓ ਦੂਜਿਆਂ ਦੀ ਨਿਗ੍ਹਾ ਦੇ ਵਿੱਚ ਸਹੀ ਹੋਣ ਦੀ ਖਾਤਰ, ਕੁੜੀਆਂ ਬੁੜੀਆਂ ਦੀ ਨਿਗ੍ਹਾ 'ਚ ਸਹੀ ਹੋਣ ਦੀ ਖਾਤਰ ਵੀ ਮੈਂ ਕਰ ਦਿੰਦਾ, ਮੈਂ ਉਹ ਕਰ ਦਿੰਦਾ। ਨੋਰਮਲ ਆਪਣਾ ਕੰਮ ਕਰੋ, ਆਪਾਂ ਨੂੰ ਸਿਰਫ ਪੈਸੇ ਤੱਕ ਮਤਲਬ ਹੋਣਾ ਚਾਹੀਦਾ, ਉਹ ਵੀ ਇਮਾਨਦਾਰੀ ਵਾਲਾ। ਇਮਾਨਦਾਰੀ ਨਾਲ ਕੰਮ ਕਰਕੇ ਆਪਾਂ ਬਾਹਲੀ ਫੁਰਤੀ ਕਿਸੇ ਨੂੰ ਦਿਖਾਉਣ ਦੀ ਕੋਈ ਲੋੜ ਨਹੀਂ। ਇੱਥੇ ਬਹੁਤ ਬੰਦੇ ਨੇ ਜਿਹੜੇ ਦਿਖਾਉਂਦੇ ਇੱਕ ਦੂਜੇ ਨੂੰ ਵੀ ਯਾਰ ਉਹ ਦੇਖੀ ਆਪਾਂ ਇਹ ਕੰਮ ਕਰਕੇ ਦਿਖਾਉਂਦੇ ਹਾਂ। ਕੁਛ ਕਰਨ ਦੀ ਲੋੜ ਨਹੀਂ ਹੈ, ਨੋਰਮਲ ਤਰੀਕੇ ਨਾਲ ਕੰਮ ਕਰੋ। ਜਿੱਥੇ ਦਸ ਘੰਟੇ ਕਰਦੇ, ਅੱਠ ਘੰਟੇ, ਨੌ ਘੰਟੇ ਕੰਮ ਕਰਦੇ ਹਾਂ, ਅਤੇ ਉਹ ਕੰਮ ਨਿਬੇੜ ਕੇ ਆਪਦਾ ਚੁੱਪ ਚਾਪ ਘਰੇ। ਜਦੋਂ ਬੰਦੇ ਦਿਖਾਵਾ ਕਰਦੇ ਜ਼ਿਆਦਾ ਵੀ ਮੈਂ ਕਰਦਾ ਜ਼ੋਰ, ਫਿਰ ਉਹ ਬੰਦੇ ਉੱਦਾਂ ਦਾ ਹੀ ਕੰਮ ਭਾਲਦੇ ਤੁਹਾਡੇ ਤੋਂ ਵੀ ਤੂੰ ਉੱਦਣ ਕਰਤਾ ਸੀ, ਅੱਜ ਕੀਤਾ ਨਹੀਂ, ਤੂੰ ਪਿਛਲੇ ਹਫ਼ਤੇ ਬੜਾ ਤੇਜ਼ ਸੀ, ਆਹ ਹਫ਼ਤਾ ਹੌਲੀ ਹੋ ਗਿਆ।
ਇਸ ਕਰਕੇ ਬੰਦਾ ਨੋਰਮਲ ਜਿਹੀ ਰੂਟੀਨ ਵਿੱਚ ਚਾਈ ਜਾਵੇ ਤਾਂ ਵਧੀਆ ਗੱਲ ਹੈ। ਛੁੱਟੀ ਅਤੇ ਟਾਈਮ, ਇਹਦਾ ਦੋ ਤਿੰਨ ਚੀਜ਼ਾਂ ਤੋਂ ਬੰਦੇ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ ਜਿਹੜੇ ਨਵੇਂ ਬੰਦੇ ਆ। ਪੁਰਾਣਿਆਂ ਤੋਂ ਮੈਂ ਸਿੱਖਦਾ, ਪੁਰਾਣੇ ਬੰਦਿਆਂ ਤੋਂ ਇਹ ਇੱਦਾਂ ਦੀਆਂ ਗੱਲਾਂ ਬਈ ਕੰਮ ਵਿੱਚ ਵਧੀਆ ਤਰੀਕੇ ਨਾਲ ਧਿਆਨ ਦੇਣਾ, ਅਤੇ ਜਿਹੜੇ ਨਵੇਂ ਉਹ ਮੁੰਡੇ ਹੈਗੇ ਨੇ ਅਤੇ ਉਹਨਾਂ ਨੂੰ ਸਿੱਖਣ ਦੀ ਜ਼ਰੂਰਤ ਆ ਜ਼ਿਆਦਾ। ਅਤੇ ਬਾਕੀ ਵੀਡੀਓ ਵਿੱਚ ਬੋਲਣ ਤੋਂ ਕਈ ਵਾਰੀ ਮੈਨੂੰ ਇਹ ਹੁੰਦਾ ਵੀ ਕਿਵੇਂ ਬੋਲਣਾ, ਅਤੇ ਆਪਾਂ ਨੋਰਮਲ ਜਿਹੀਆਂ ਜਿਵੇਂ ਗੱਲ ਕਰਦੇ ਹਾਂ, ਇੱਥੇ ਆਵਾਜ਼ ਉਸ ਤਰੀਕੇ ਦੀ ਨਹੀਂ ਨਿਕਲਦੀ ਜਿਵੇਂ ਆਪਾਂ ਆਮ ਬੋਲਦੇ ਹਾਂ, ਅਤੇ ਸੋਚ ਕੇ ਜੇ ਬੋਲਣਾ ਪੈਂਦਾ। ਕਈ ਵਾਰੀ ਲਫ਼ਜ਼ ਇੱਧਰ ਉੱਧਰ ਹੋ ਗਿਆ ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਭਾਈ ਇੱਥੇ ਗਲਤ ਬੋਲ ਗਿਆ। ਅਤੇ ਬਾਕੀ ਧੰਨਵਾਦ, ਅਗਲੀ ਵੀਡੀਓ ਫਿਰ ਪਾਉਂਦੇ ਹਾਂ।